ਅਕਾਲੀ ਦਲ ਵਾਲਿਆਂ ਨੇ ਖੁਦ ਕਹਿ ਤਾ, ਕੌਣ ਵਲਟੋਹਾ? ਅਸੀਂ ਨਹੀਂ ਵਲਟੋਹੇ ਨੂੰ ਜਾਣਦੇ, ਨਾ ਉਹਦਾ ਇਲਾਕਾ ਵਾ ਤੇ ਨਾ ਅਸੀਂ ਕਿਸੇ ਜੀਰੇ ਨੂੰ ਜਾਣਦੇ। ਅਸੀਂ ਖੁਦ ਕਾਂਗਰਸ ਨੂੰ ਵੋਟ ਪਾਉਂਦੇ ਰਹੇ ਹਾਂ। ਨਾ ਅਸੀਂ ਜੀਰੇ ਨੂੰ ਜਾਣਦੇ, ਨਾ ਅਸੀਂ ਵਲਟੋਹੇ ਨੂੰ ਜਾਣਦੇ, ਨਾ ਅਸੀਂ ਦੂਜੀ ਆਮ ਪਾਰਟੀ ਨੂੰ ਜਾਣਦੇ ਹਾਂ। ਸਾਡੀ ਵੋਟ ਪਿੰਡ ਦੇ ਵਿੱਚੋਂ ਜਿੰਨੀ ਵੀ ਆ, ਸਾਰਿਆਂ ਨੇ ਕਿਹਾ ਜੀ ਅਸੀਂ ਕਿਸੇ ਦਾ ਬੂਥ ਨਹੀਂ ਲੱਗਣ ਦੇਣਾ, ਸਾਰੀ ਵੋਟ ਜਿਹੜੀ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਪੋਲਿੰਗ ਹੋਊਗੀ ਜੀ।
ਤਾਂ ਜਿਹੜੇ ਤੁਹਾਡੇ ਪਿੰਡ ਦੇ, ਇੱਕ ਹੋਰ ਤੁਸੀਂ ਦੱਸੋ ਕਿ ਉਮੀਦਵਾਰ ਹੀ ਭਾਜਪਾ ਦੇ ਤੁਹਾਡੇ ਪਿੰਡ ਦੇ ਬਣੇ ਹੋਏ ਆ, ਕੀ ਉਹਨਾਂ ਨੂੰ ਹੁੰਗਾਰਾ ਨਹੀਂ ਮਿਲਣਾ?
ਹੁੰਗਾਰਾ ਉਹਨਾਂ ਨੂੰ ਇੰਨਾ ਕੁ ਮਿਲਣਾ ਜੀ, ਇਸੇ ਜਿੱਦਾਂ ਉਹ ਉਮੀਦਵਾਰ ਐਮਪੀ ਖਲੋਣ ਤੋਂ ਪਹਿਲਾਂ ਤਿੰਨ ਵਾਰ ਇਸੇ ਹਲਕੇ ਦਾ ਐਮਐਲਏ ਰਿਹਾ ਆ, ਉਹਦਾ ਕੰਮ ਆ। ਜਿੰਨਾ ਨਸ਼ਾ ਵਿਕਿਆ ਉਹਨਾਂ ਦੇ ਟਾਈਮ 'ਚ ਵਿਕਿਆ, ਉਹਨਾਂ ਦੇ ਟਾਈਮ 'ਚ ਹੀ ਸ਼ੁਰੂ ਹੋਇਆ, ਉਹਨਾਂ ਦੇ ਟਾਈਮ 'ਚ ਹੀ ਵਧਿਆ। ਸਾਰੇ ਪਿੰਡ 'ਚ ਘੁੰਮ ਕੇ ਵੇਖ ਲਓ, ਇਲਾਕਾ ਛੱਡ ਦਿਓ। ਬਾਬਾ ਕਾਲਾ ਸਾਹਿਬ ਤੋਂ ਐਮਐਲਏ ਇੱਕ ਵਾਰ ਬਣਿਆ, ਦੋ ਵਾਰ ਖਡੂਰ ਸਾਹਿਬ ਤੋਂ ਬਣੇ ਆ। ਇਲਾਕਾ ਮੈਂ ਨਾ ਛੱਡ ਦਿਓ, ਇਲਾਕਾ ਵੇਖਣ ਤੁਹਾਨੂੰ ਲੋੜ ਨਹੀਂ ਆ। ਆਹ ਪਿੰਡ ਵੇਖ ਲਓ, ਸਾਰਾ ਪਿੰਡ ਘੁੰਮ ਕੇ ਵੇਖ ਲਓ ਕਿੰਨਾ ਇਹ 'ਚ ਵਿਕਾਸ ਹੋਇਆ। ਐਮਐਲਏ ਦਾ ਜਿਹੜਾ ਹੁਣ ਬੀਜੇਪੀ ਦਾ ਐਮਪੀ ਆ ਖਲੋਤਾ ਵਾ, ਉਹਦਾ ਪਿੰਡ ਆ, ਕਿੰਨਾ ਵਿਕਾਸ ਆ। ਕੋਈ ਵੀ ਲੀਡਰ ਬਣਦਾ ਪਹਿਲਾਂ ਆਪਣੇ ਪਿੰਡ ਦਾ ਸੋਚਦਾ, ਪਿੰਡ ਦਾ ਕੀ ਕੀਤਾ। ਜੇ ਪਿੰਡ ਦਾ ਨਹੀਂ ਕੀਤਾ, ਹਲਕੇ ਦਾ ਕੀ, ਆਉਣ ਵਾਲੇ ਸਮੇਂ 'ਚ ਕੀ ਕਰੂਗਾ? ਆਉਣ ਵਾਲੇ ਸਮੇਂ 'ਚ ਇਸੇ ਐਮਪੀ ਨੇ ਬਣ ਕੇ।
ਇੱਕ ਗੱਲ ਹੋਰ ਦੱਸੋ, ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਭਾਵੇਂ ਫੈਸਲਾ ਲੈ ਲਿਆ, ਪਰ ਉਧਰ ਸੰਗਰੂਰ ਦੇ ਵਿੱਚ ਵੀ ਉਹ ਖੜੇ ਆ। ਹੁਣ ਅੰਮ੍ਰਿਤਪਾਲ ਸਿੰਘ ਤੇ ਸਿਮਰਨਜੀਤ ਸਿੰਘ ਮਾਨ, ਕੀ ਦੋਵਾਂ ਦੀ ਸਿਆਸਤ ਆ ਜਿਹੜੀ ਰਲ ਕੇ ਚੱਲ ਸਕਦੀ ਹੈ ਅੱਗੇ? ਕਿਉਂਕਿ ਜ਼ਿਆਦਾ ਉਹ ਪਹਿਲਾਂ ਬੋਲੇ ਨਹੀਂ ਹੈ। ਉਧਰੋਂ ਸੁਖਪਾਲ ਸਿੰਘ ਖਹਿਰਾ ਵੀ ਹੈ, ਜਦੋਂ NSA ਲੱਗੀ ਉਹ ਵੀ ਵਿਰੋਧ ਚ ਬੋਲਦੇ ਰਹੇ। ਫਿਰ ਉਹਨਾਂ ਬਾਰੇ ਕੀ ਖਿਆਲ ਹੈ? ਕਿਹੜੀ ਪਾਰਟੀ ਨੂੰ ਤੁਸੀਂ, ਕਿਉਂਕਿ ਉਹ ਤੇ ਪਾਰਟੀਆਂ ਹੀ ਹੋਰ ਬਿਲੋਂਗ ਕਰਦੇ ਆ।
ਇੱਥੇ ਇਦਾਂ ਜੀ, ਜਿਹੜੇ ਖਹਿਰਾ ਸਾਹਿਬ ਆ ਨਾ, ਸਤਿਕਾਰਯੋਗ ਆ, ਲੇਕਿਨ ਇੱਥੇ ਜਿਹੜਾ ਸਟੈਂਡ ਲਿਆ ਨਾ ਖਹਿਰੇ ਨੇ, ਗਲਤ ਲੈ ਗਿਆ। ਜਿੰਨੇ ਪਹਿਲਾਂ ਸਟੈਂਡ ਲਏ ਸਹੀ ਆ, ਇੱਥੇ ਪਾਰਟੀ ਨਾਲ ਜਾ ਕੇ ਖੜ ਗਿਆ, ਇੱਥੇ ਕੌਮ ਨਾਲ ਨਹੀਂ ਖੜਾ ਉਹ। ਖਹਿਰਾ ਸਾਹਿਬ ਨੂੰ ਸਿਮਰਨਜੀਤ ਮਾਨ ਦੇ ਉਲਟ ਨਹੀਂ ਖਲੋਣਾ ਚਾਹੀਦਾ, ਕਿਉਂਕਿ ਉਹ ਕੌਮ ਦਾ ਲੀਡਰ ਆ। ਤੁਸੀਂ ਖੁਦ ਦੇਖ ਲਓ ਕਿੰਨੇ ਉਹਨੇ ਤਸੀਹੇ ਤਸੀਹੇ ਝੱਲੇ ਆ, ਕਿੰਨੇ ਕਸ਼ਟ ਝੱਲੇ ਆ। ਅੱਜ ਤੱਕ ਜਿਹੜੀ ਗੱਲ ਪਹਿਲਾਂ ਕੀਤੀ ਸੀ, ਇੱਕੋ ਲੀਡਰ ਪੰਜਾਬ ਦਾ ਵੇਖੋਗੇ ਜਿਹੜੀ ਪਾਰਟੀ ਤੋਂ ਤੁਰਿਆ ਸੀ, ਅੱਜ ਵੀ ਉੱਥੇ ਆ। ਕੋਈ ਲੀਡਰ ਮੈਨੂੰ ਇੱਕ ਦੱਸੋ ਵੀ ਉਹ ਫਲਾਨਾ ਲੀਡਰ ਸੀ, ਇੱਥੋਂ ਸ਼ੁਰੂ ਹੋਇਆ ਸੀ ਸਰਪੰਚ ਤੋਂ, ਇੱਥੋਂ ਤੱਕ ਸਰਪੰਚ ਤੋਂ ਮੰਨ ਕੇ ਚਾਰ ਪਾਰਟੀਆਂ ਬਦਲ ਲੈਂਦੇ ਆ। ਕਮ ਸੇ ਕਮ ਇੱਕ ਥਾਂ ਤੇ ਖਲੋਤਾ, ਪੰਜਾਬ ਦੀ ਗੱਲ ਕਰਦਾ ਵਾ। ਜਿੱਦਾਂ ਦੀਪ ਸਿੱਧੂ ਦਾ ਕਤਲ ਹੁੰਦਾ, ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ, ਕਿਹੜੇ ਐਮਪੀ ਨੇ ਸੰਸਦ ਜਾ ਕੇ ਗੱਲ ਕੀਤੀ ਆ ਸਿਵਾਏ ਸਿਮਰਨਜੀਤ ਮਾਨ ਤੋਂ? ਜਿਹੜੀ ਸਾਡੀ ਸੰਸਦ 'ਚ ਗੱਲ ਹੁੰਦੀ ਆ, ਉਹ UNO 'ਚੋਂ ਗੱਲ ਜਾਂਦੀ ਆ। ਅਸੀਂ ਅੰਮ੍ਰਿਤਪਾਲ ਨੂੰ ਐਵੇਂ ਨਹੀਂ ਜਿਤਾਉਣਾ, ਸਾਡੀ ਇੱਥੇ ਕੋਈ ਨਹੀਂ ਸੁਣ ਰਿਹਾ। ਸੰਸਦ ਭੇਜਾਂਗੇ, ਨੌਜਵਾਨਾਂ ਦੀ ਗੱਲ ਹੋਊਗੀ, ਕਿਸਾਨਾਂ ਦੀ ਗੱਲ ਹੋਊਗੀ, ਪੰਜਾਬ ਦੀ ਗੱਲ ਹੋਊਗੀ। ਸਾਨੂੰ ਪਤਾ ਸਾਡੀ ਉਹ ਗੱਲ UNO 'ਚ ਜਾਣੀ ਆ। ਇੱਥੇ ਜਿੰਨਾ ਮਰਜ਼ੀ ਰੌਲਾ ਪਾਈ ਜਾਵਾਂਗੇ, ਕਿਸੇ ਨੇ ਨਹੀਂ ਸਾਡੀ ਸੁਣਨੀ। ਬਾਕੀ ਜਿੰਨੇ ਇਹ ਲੀਡਰ ਆ ਜਿਨ੍ਹਾਂ ਦਾ ਦਿੱਲੀ ਵੱਲ ਨੂੰ ਮੂੰਹ ਆ, ਉਹ ਪੰਜਾਬ ਦੀ ਗੱਲ ਨਹੀਂ ਕਰ ਸਕਦਾ। ਜੇ ਪੰਜਾਬ ਦੀ ਗੱਲ ਕਰੂਗਾ, ਉਹੋ ਹੀ ਇਨਸਾਨ ਕਰੂਗਾ ਜਿਹਦਾ ਆਨੰਦਪੁਰ ਸਾਹਿਬ ਵੱਲ ਮੂੰਹ ਆ, ਗੁਰੂ ਦਾ ਸਿੱਖ ਆ। ਇਹ ਖੂਬੀਆਂ ਸਾਨੂੰ ਸਾਰੀਆਂ ਭਾਈ ਅੰਮ੍ਰਿਤਪਾਲ 'ਚ ਦਿਖਦੀਆਂ ਵਾ। ਅੰਮ੍ਰਿਤਪਾਲ ਭਾਈ ਕੋਈ ਬਾਪੂ ਤਰਸੇਮ ਸਿੰਘ ਜਾਂ ਮਾਤਾ ਬਲਵਿੰਦਰ ਕੌਰ ਦਾ ਬੇਟਾ ਨਹੀਂ ਇਸ ਟਾਈਮ ਤੇ, ਉਹ ਕੌਮ ਦਾ ਬੇਟਾ ਵਾ।
ਹੁਣ ਸਾਡੀ ਕੌਮ ਦਾ ਫਰਜ਼ ਬਣਦਾ ਵਾ, ਅਸੀਂ ਕੌਮ ਦੇ ਬੇਟੇ ਨਾਲ ਕੀ ਕਰਨਾ ਵਾ।
ਸ਼੍ਰੋਮਣੀ ਅਕਾਲੀ ਦਲ ਵਾਲੇ ਤੇ ਇਹ ਵੀ ਕਹੀ ਜਾਂਦੇ ਆ, ਕਹਿੰਦੇ ਰਾਜਦੇਵ ਸਿੰਘ ਖਾਲਸਾ ਜਿਨ੍ਹਾਂ ਨੇ ਅਨਾਉਂਸਮੈਂਟ ਕੀਤੀ ਹੈ, ਉਹ ਤੇ ਆਪ ਆਰਐਸਐਸ ਨਾਲ ਮਿਲੇ ਹੋਏ ਆ, ਉਹਨਾਂ ਨੇ ਤੇ ਉਹਨਾਂ ਦੀ ਚੋਣ ਦਾ ਐਲਾਨ ਕੀਤਾ। ਕਹਿੰਦੇ ਇਹ ਨਾ ਹੋਵੇ ਕਿ ਕਿਸੇ ਹੋਰ ਪਾਸਿਓਂ ਕੋਈ ਤਿਆਰ ਕਰਕੇ ਭੇਜ ਰਿਹਾ।
ਜੇ ਤੇ ਇਲਜ਼ਾਮ ਲਾ ਰਹੇ ਆ, ਹੋ ਸਕਦਾ ਉਹ ਪੁਰਾਣੇ ਹੋਣ, ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ ਆ। ਇਹ ਕਿੰਨਾ ਚਿਰ ਪਹਿਲਾਂ ਬੀਜੇਪੀ ਚੋਂ ਆਏ ਆ, ਆਪਣੀ ਕਰਤੂਤ ਦੱਸਣ। ਬੀਜੇਪੀ ਦਾ ਹਿੱਸਾ ਰਹੇ। ਵਲਟੋਹਾ ਸਾਹਿਬ ਕਹਿੰਦਾ ਮੈਂ ਐਮਪੀ ਬਣ ਕੇ ਬੰਦੀ ਸਿੰਘਾਂ ਨੂੰ ਰਿਹਾਅ ਕਰਾਉਂਗਾ। ਮੌਜੂਦਾ ਐਮਪੀ ਦੋ ਵਾ, ਸੁਖਬੀਰ ਬਾਦਲ ਐਮਪੀ ਆ, ਹਰਸਿਮਰਤ ਕੌਰ ਬਾਦਲ ਐਮਪੀ ਆ। ਕਿੱਥੇ ਗੱਲ ਕੀਤੀ ਸੰਸਦ?
ਕਹਿੰਦੇ ਕੇਂਦਰੀ ਗ੍ਰਹਿ ਮੰਤਰੀ ਨੇ ਜਵਾਬ ਹੀ ਦੇ ਦਿੱਤਾ, ਠੇਠੀ ਕਰਤਾ, ਕਹਿੰਦੇ ਜਦੋਂ ਤੱਕ ਉਹ ਪਛਤਾਵਾ ਨਹੀਂ ਕਰਦੇ ਬੰਦੀ ਸਿੰਘ ਉਦੋਂ ਤੱਕ ਰਿਹਾਈ ਨਹੀਂ ਕਰਨੇ। ਹਰਸਿਮਰਤ ਕੌਰ ਬਾਦਲ ਨੇ ਮੁੱਦਾ ਚੁੱਕਿਆ।
ਭਾਈ ਅੰਮ੍ਰਿਤਪਾਲ ਨੂੰ ਸੰਸਦ ਜਾ ਲੈਣ ਦਿਓ, ਕੋਈ ਉਹ ਪਛਤਾਵਾ ਨਹੀਂ ਕਰਨਗੇ ਬੰਦੀ ਸਿੰਘ। ਕਿਹੜੀ ਗਲਤੀ ਕੀਤੀ ਉਹਨਾਂ ਨੇ? ਪਛਤਾਵਾ ਮੈਨੂੰ ਦੱਸੋ ਕਿਸ ਗੱਲ ਦਾ ਕਰਨ? ਮੈਂ ਗਲਤੀ ਕੀਤੀ ਆ, ਮੈਨੂੰ ਸਜ਼ਾ ਹੋ ਗਈ ਆ, ਸਜ਼ਾ ਭੁਗਤ ਲਈ ਆ, ਫਿਰ ਕਿਹੜੀ ਚੀਜ਼ ਦਾ ਪਛਤਾਵਾ? ਠੀਕ ਹੈ ਨਾ, ਪਛਤਾਵਾ ਤੇ ਉਸ ਚੀਜ਼ ਦਾ ਹੋਣਾ ਜੇ ਮੇਰੀ ਸਜ਼ਾ ਰਹਿੰਦੀ ਆ। ਸਜ਼ਾ ਤੇ ਮੈਂ ਕੱਟ ਚੁੱਕਾ ਵਾਂ।
ਤੁਸੀਂ ਜਿਵੇਂ ਇਹਨਾਂ ਮੁੱਦਿਆਂ ਨੇ ਇਹਨਾਂ ਨੇ ਗੱਲ ਕੀਤੀ ਹੈ ਕਿ ਆਹ ਆਹ ਮੁੱਦੇ ਆ ਸਾਡੇ, ਇਸ ਕਰਕੇ ਅਸੀਂ ਚੁਣਨਾ ਚਾਹੁੰਦੇ ਆ। ਹੋਰ ਕਿਹੜੀਆਂ ਗੱਲਾਂ ਤੁਹਾਡੇ ਚੱਲਦੀਆਂ ਕਿ ਸਾਡੇ ਆਹ ਮੁੱਦੇ ਆ ਤੇ ਇਹ ਗੱਲ ਹੀ ਸਿਰਫ ਉਹਨਾਂ ਨੇ ਕਰਨੀ, ਹੋਰ ਕੋਈ ਕਰ ਹੀ ਨਹੀਂ ਸਕਦਾ?
ਸਭ ਤੋਂ ਪਹਿਲਾਂ ਤੇ ਇਹ ਹੈ ਜੀ, ਭਾਈ ਅੰਮ੍ਰਿਤਪਾਲ ਸਿੰਘ ਪੜ੍ਹਿਆ ਲਿਖਿਆ ਨੌਜਵਾਨ ਆ, ਸੂਝਵਾਨ ਆ, ਬਹੁਤ ਨੌਲੇਜ ਰੱਖਣ ਵਾਲਾ, ਜਿਹੜਾ ਸਾਡੇ ਪਿੰਡਾਂ ਵਿੱਚ ਲੋਕਲ ਰਹਿਣ ਕਰਕੇ ਉਹਨੂੰ ਸਾਡੀ ਕਿਸਾਨੀ ਦਾ ਵੀ ਪਤਾ, ਸਾਡੀ ਜਵਾਨੀ ਦਾ ਵੀ ਪਤਾ, ਤੇ ਆਮ ਘਰ ਚੋਂ ਉਹ ਚੱਲਿਆ। ਸਾਨੂੰ ਇਸ ਚੀਜ਼ ਦੀ ਪੂਰੀ ਆਸ ਆ ਕਿ ਉਹਨੂੰ ਪੂਰੀ ਨੌਲੇਜ ਹੋਣ ਕਰਕੇ ਬਹੁਤੇ ਸਾਡੇ ਲੀਡਰ ਜਿਵੇਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਤੇ ਨੌਲੇਜ ਹੀ ਨਹੀਂ ਸੰਵਿਧਾਨ ਕੀ ਹੈ ਸਾਡਾ। ਉਹ ਕਹਿੰਦੇ ਜੀ ਸਾਨੂੰ ਅਮਿਤ ਸ਼ਾਹ ਨੇ ਆਹ ਹੁਕਮ ਕਰਤਾ। ਉਹ ਅਮਿਤ ਸ਼ਾਹ ਸੰਵਿਧਾਨ ਆ ਸਾਡਾ? ਉਹ ਤੇ ਇੱਕ ਸਾਡੇ ਉੱਪਰ ਰੋਹਬ ਚਲਾਉਂਦੇ ਆ। ਸਾਨੂੰ ਰੂਲ ਦਾ ਪਤਾ ਹੋਵੇ, ਸਾਡੇ ਕੋਲ ਸੁਪਰੀਮ ਕੋਰਟ, ਹਾਈ ਕੋਰਟ, ਕਿੰਨੀ ਕੋਰਟ ਸਾਹਿਬਾਨ ਹੈ ਉੱਥੇ ਜਾ ਕੇ, ਪਰ ਇਹ ਲੋਕ ਸਿਰਫ ਇੱਕ ਸਾਨੂੰ ਦਬਾਉਣਾ ਚਾਹੁੰਦੇ ਆ। ਤੇ ਅੰਮ੍ਰਿਤਪਾਲ ਸਿੰਘ, ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਇਹ ਵੀਰੇ ਦੱਸਾਂ, ਆ ਜਿੰਨੇ ਅੱਜ ਇੱਥੇ ਖੜੇ ਆ ਨਾ, ਮੇਰਾ ਖਿਆਲ 15 ਸਾਲ ਤੋਂ ਬਾਅਦ ਅਸੀਂ ਸਾਰੇ ਇਕੱਠੇ ਸੱਜਣ ਮਿਲੇ ਆ, ਸਕੂਲਾਂ ਕਾਲਜਾਂ 'ਚ ਪੜ੍ਹਦੇ ਰਹੇ, ਪਰ ਪਹਿਲੀ ਦਿਨ ਇਹ ਆ ਕਿ ਅੱਜ 15-20 ਸਾਲ ਤੋਂ ਬਾਅਦ ਸਾਨੂੰ ਅੰਮ੍ਰਿਤਪਾਲ ਕਰਕੇ ਇੱਥੇ ਇਕੱਠੇ ਹੋਣਾ ਪੈ ਗਿਆ ਤੇ ਸਾਰੇ ਅੱਜ ਇਕੱਠੇ ਸਕੂਲਾਂ ਕਾਲਜਾਂ ਵਾਲੇ ਵਿਦਿਆਰਥੀ ਆ, ਜਿੰਨੇ ਨੌਜਵਾਨ ਆਗੂ ਆ ਨਾ, ਭਾਵੇਂ ਭਾਈ ਪ੍ਰਗਟ ਸਿੰਘ ਆ ਕਿਸਾਨ ਸੰਘਰਸ਼ ਕਮੇਟੀ ਦੇ ਆ, ਭਾਵੇਂ ਕੋਈ ਕਾਂਗਰਸ ਪਾਰਟੀ ਦਾ ਵਾ, ਸਿਮਰਨਜੀਤ ਮਾਨ ਗਰੁੱਪ ਦੇ ਆ, ਜਿਹੜੀ ਵੀ ਸਾਰੇ ਪਹੁੰਚੇ ਆ ਨਾ, ਇਹ ਹੈ ਸਾਰੇ ਸੀ ਕਲਾਸਮੇਟ ਸੀਗੇ ਤੇ ਅੰਮ੍ਰਿਤਪਾਲ ਦਾ ਕਰਕੇ ਅੱਜ ਸਾਰੇ ਇਕੱਠੇ ਹੋਏ। ਸਾਡੀ ਦੇਣ ਹੀ ਬੜੀ ਵੱਡੀ ਕਿ ਸਾਨੂੰ ਇਕੱਠਿਆਂ ਕਰਤਾ ਭਾਈ ਸਾਹਿਬ ਨੇ।